ਜ਼ਿੰਦਗੀ 'ਚ ਸਭ ਤੋਂ ਵੱਡੀ ਅ, ਸਿੱਖ ਤੁਹਾਡੀ ਸਿੱਖਿਆ ਕਿਹੜੀ ਸੀ?
ਜੀ ਸਿੱਖੀ ਦੇ ਵਿੱਚ ਵਾਪਸ ਆਉਣਾ ਸਭ ਤੋਂ ਵੱਡੀ ਸਿੱਖਿਆ ਸੀ।
ਹੂੰ।
ਮੈਂ ਜੰਮਿਆ ਇੱਕ ਸਿੱਖ ਪਰਿਵਾਰ 'ਚ ਸੀ ਔਰ ਕਿਸੇ ਕਾਰਨ ਜਦੋਂ ਖੜਕੂਵਾਦ ਦਾ ਟਾਈਮ ਸੀ, ਮੈਨੂੰ ਦੋ ਵਾਰੀ, ਤਿੰਨ ਵਾਰੀ ਬਲਕਿ ਪੁਲਿਸ ਨੇ, ਸੀ ਆਰ ਪੀ ਨੇ ਚੱਕ ਲਿਆ।
ਹੂੰ।
ਤੇ ਉਹ ਮੈਨੂੰ ਮਤਲਬ ਕਿਉਂਕਿ ਮੈਂ ਦਾੜੀ ਜਦੋਂ ਰੱਖੀ ਸੀ, ਐਂ ਸੀ ਮੈਂ ਯੰਗ ਵੀ, ਜਦੋਂ ਮੈਂ ਦਾੜੀ ਰੱਖ ਕੇ ਪੱਗ ਬੰਨ੍ਹਦਾ ਸੀ ਤਾਂ ਮੈਂ ਦਾੜੀ ਕੱਟਦਾ ਨਹੀਂ ਸੀ।
ਜੀ। ਹੂੰ।
ਤੇ ਮੇਰਾ ਮਤਲਬ ਸੀ ਜੇ ਦਾੜੀ ਕੱਟਣੀ ਆ ਫਿਰ ਵਾਲ ਵੀ ਕੱਟਣੇ ਆ, ਫਿਰ ਪੱਗ ਨਹੀਂ ਬੰਨਣੀ, ਜੇ ਪੱਗ ਬੰਨਣੀ ਆ ਤਾਂ ਦਾੜੀ ਨਹੀਂ ਕਤਰਨੀ।
ਹੂੰ। ਤੇ ਦਾੜੀ ਵੀ ਰੱਖਣੀ। ਹੂੰ।
ਤਾਂ ਮੈਨੂੰ ਦੋ ਵਾਰੀ, ਤਿੰਨ ਵਾਰੀ ਬਲਕਿ, ਦੋ ਵਾਰੀ ਸੀ ਆਰ ਪੀ ਨੇ, ਇੱਕ ਵਾਰੀ Punjab ਪੁਲਿਸ ਨੇ ਮੈਨੂੰ ਖਾੜਕੂ ਸਮਝ ਕੇ ਫੜ ਲਿਆ।
ਹੂੰ।
ਉਹ ਮੈਂ ਬਹੁਤ ਵਾਰੀ ਦੱਸੀ ਇਹ ਗੱਲ ਪਟਿਆਲੇ ਯੂਨੀਵਰਸਿਟੀ 'ਚ। ਉੱਤੇ ਮੈਂ ਗੁੱਸੇ 'ਚ ਆ ਕੇ ਦਾੜੀ ਕੇਸ ਜਿਹੜੇ ਸੀਗੇ ਉਹ ਕਤਲ ਕਰਾ ਤੇ ਪੱਗ ਲਾਤੀ ਕਿ ਯਾਰ ਇਹ ਐਂ ਮਾਰ ਦੇਣਗੇ। ਪਰ ਉਦੋਂ ਹਾਲਾਤ ਇਦਾਂ ਦੇ ਸੀਗੇ ਵੀ ਜੇ ਤੁਸੀਂ ਵਾਲ ਦਾੜੀ ਕਤਲ ਕੀਤੇ ਵੇ ਆ ਤਾਂ ਹੋ ਸਕਦਾ ਤੁਹਾਨੂੰ ਖਾੜਕੂ ਮਾਰ ਦੇਣ, ਹਿੰਦੂ ਸਮਝ ਕੇ।
ਹੂੰ। ਖਾੜਕੂ ਮਾਰ ਦੇਣ। ਹੂੰ।
ਜੇ ਤੁਸੀਂ ਰੱਖੇ ਵੇ ਆ ਤਾਂ ਹੋ ਸਕਦਾ ਤੁਹਾਨੂੰ ਕੋਈ ਸੀ ਆਰ ਪੀ ਜਾਂ Punjab ਪੁਲਿਸ ਮਾਰ ਦੇਵੇ। ਚਲੋ ਉਸ ਤੋਂ ਬਾਅਦ ਬਹੁਤ ਟਾਈਮ ਲੰਘ ਗਿਆ ਤੇ ਮੇਰੇ ਘਰਦਿਆਂ ਨੂੰ ਨਹੀਂ ਸੀ ਪਸੰਦ, ਜਿਵੇਂ ਸਾਰੇ ਘਰਦਿਆਂ ਆਪਣੇ ਹੁੰਦੇ ਆ ਵੀ ਉਹਨਾਂ ਨੂੰ, ਮਾਵਾਂ ਨੂੰ ਵੀ, ਫਾਦਰ ਸਾਹਿਬ ਨੂੰ ਵੀ ਨਹੀਂ ਸੀ ਕਿ ਮੈਂ ਦਾੜੀ ਕੇਸ ਜਿਹੜੇ ਆ ਉਹ ਕਟਾਵਾਂ।
ਹੂੰ।
ਤੇ ਉਸ ਸਮੇਂ ਦੌਰਾਨ ਮੈਂ ਇੱਕ ਫਿਲਮ ਸਾਈਨ ਕੀਤੀ ਐਜ਼ ਏ ਰਾਈਟਰ।
ਹੂੰ।
ਉਹ ਜਿਹੜੇ ਡਾਇਰੈਕਟਰ ਸੀਗੇ ਉਹਨਾਂ ਦੀ ਡੈਥ ਹੋ ਗਈ, ਉਹ ਫਿਲਮ ਬਣ ਨਹੀਂ ਸਕੀ, ਮਿਸਟਰ ਰਵੀ ਨਿਸ਼ੰਦ, ਉਹ ਜਸਪਾਲ ਭੱਟੀ ਦੇ ਐਸੋਸੀਏਟ ਹੁੰਦੇ ਸੀ ਕਿਸੇ ਟਾਈਮ।
ਹੂੰ।
ਉਹਨਾਂ ਨੇ ਇੱਕ ਫਿਲਮ ਬਣਾਉਣੀ ਸੀ, ਉਹ ਸਿੱਖੀ ਤੇ ਸੀਗੀ ਕਿ ਇੱਕ ਸਿੱਖ ਪਰਿਵਾਰ ਦਾ ਜਿਹੜਾ ਹੈਗਾ ਪੋਤਾ ਉਹ ਬਾਹਰ ਜਾਂਦਾ ਤੇ ਬਾਹਰ ਸਿੰਗਰ ਬਣਨ ਲਈ ਉਹ ਦਾੜੀ ਕੇਸ ਕਤਲ ਕਰਾ ਦਿੰਦਾ ਤੇ ਉਹਦੇ ਦਾਦੇ ਨਾਲ ਉਹਦੀ ਲੜਾਈ ਹੋ ਜਾਂਦੀ ਹੈ।
ਹੂੰ।
ਜਦੋਂ ਵਾਪਸ ਆਉਂਦਾ ਤਾਂ ਦਾਦਾ ਉਹਦਾ ਪੂਰਨ ਗੁਰਸਿੱਖ ਤੇ ਉਹਨਾਂ ਦੀ ਟਸਲ ਚੱਲਦੀ ਰਹਿੰਦੀ ਹੈ ਤੇ ਐਂਡ ਤੇ ਜਾ ਕੇ ਉਹ ਜਵਾਕ ਆ ਜਿਹੜਾ ਮੁੰਡਾ, ਉਹ ਫੇਰ ਸਮਝਦਾ ਕਿ ਸਿੱਖੀ ਕਿੰਨੀ ਜ਼ਰੂਰੀ ਹੈ ਤੇ ਉਹ ਦੁਬਾਰਾ ਦਾੜੀ ਕੇਸ ਰੱਖਦਾ।
ਹੂੰ।
ਮੈਂ ਉਹ ਫਿਲਮ ਲਿਖਣੀ ਸੀਗੀ, ਸਕਰੀਨ ਪਲੇ ਡਾਇਲੌਗ ਮੈਂ ਲਿਖਣੇ ਸੀ, ਵਨ ਲਾਈਨ ਕਹਾਣੀ ਉਹ ਡਾਇਰੈਕਟਰ ਦੀ ਸੀ। ਤੇ ਲਿਖਦੇ ਲਿਖਦੇ ਮੈਂ ਇੱਥੇ ਹੀ ਤਿੰਨ ਮਹੀਨੇ ਦਾ ਟਾਈਮ ਲਿਆ ਸੀ ਵੀ ਮੈਂ ਇੱਥੇ ਰਹਿ ਕੇ ਲਿਖੂੰਗਾ ਮਨਸਾ ਦੇਵੀ।
ਹੂੰ।
ਤੇ ਮੈਂ ਉਹਨੂੰ ਲਿਖਿਆ ਜਦੋਂ, ਤਾਂ ਮੈਂ ਇੱਕ ਦਿਨ ਡਾਇਰੈਕਟਰ ਨੂੰ ਕਿਹਾ, ਮੈਂ ਕਿਹਾ ਯਾਰ ਵੀ ਮੈਨੂੰ ਨਾ ਇੱਕ ਗਿਲਟੀ ਫੀਲ ਹੁੰਦੀ ਆ।
ਹੂੰ।
ਕਹਿੰਦਾ ਕੀ? ਮੈਂ ਕਿਹਾ ਮੈਨੂੰ ਇਦਾਂ ਲੱਗਦਾ ਕਿ ਮੈਂ ਸਿੱਖਾਂ ਦਾ ਜਵਾਕ ਹੋ ਕੇ, ਮੁੰਡਾ ਹੋ ਕੇ ਮੈਂ ਦਾੜੀ ਕੇਸ ਕਟਾਈ ਫਿਰਦਾ ਤੇ ਮੈਂ ਲੋਕਾਂ ਦੇ ਜਵਾਕਾਂ ਨੂੰ ਇਹ ਸਿੱਖਿਆ ਦੇਊਂ ਕਿ ਭਾਈ ਤੁਸੀਂ ਦਾੜੀ ਕੇਸ ਨਾ ਕਟਾਓ, ਰੱਖ ਲਓ, ਹਨਾ।
ਹੂੰ।
ਇਸ ਕਰਕੇ ਯਾਰ ਮੇਰੇ ਤੋਂ ਐਂ ਤਾਂ ਝੂਠ ਨਹੀਂ ਬੋਲਿਆ ਜਾਣਾ।
ਹੂੰ
ਮੈਂ ਤਾਂ ਯਾਰ ਆਪ ਦਾੜੀ ਕੇਸ ਰੱਖਦਾ, ਫਿਰ ਮੈਂ ਫਿਰ ਮੈਂ ਲੋਕਾਂ ਨੂੰ ਦੱਸੂਗਾ।
Practice what you preach. ਜੀ।
ਮੈਂ ਜੀ ਉਸ ਦਿਨ ਹੀ ਸਾਰੀਆਂ ਜਿਹੜੀਆਂ ਬੁਰੀਆਂ ਆਦਤਾਂ ਸੀਗੀਆਂ ਉਹ ਤਿਆਗਤੀਆਂ ਤੇ ਮੈਂ ਦਾੜੀ ਕੇਸ ਰੱਖ ਲਏ।
ਹੂੰ ਹੂੰ
ਤੇ ਉਹ ਬਦਕਿਸਮਤੀ ਸੀਗੀ ਉਸ ਮਤਲਬ ਉਸ ਸਮੇਂ ਸਾਡੀ ਸਾਰਿਆਂ ਦੀ ਕਿ ਉਹ ਫਿਲਮ ਸੈੱਟ ਤੇ ਜਾਣ ਤੋਂ ਪਹਿਲਾਂ ਹੀ ਡਾਇਰੈਕਟਰ ਉਹਨਾਂ ਦੀ ਡੈਥ ਹੋ ਗਈ, ਮਿਸਟਰ ਰਵੀ ਨਿਸ਼ੰਦ ਦੀ।
ਹੂੰ ਹੂੰ
ਤੇ ਪਰ ਉਸ ਸਬਜੈਕਟ ਨੇ ਦੇ ਰਾਹੀਂ ਵਾਹਿਗੁਰੂ ਨੇ ਮੇਰੇ ਤੇ ਇਹ ਮਿਹਰ ਕੀਤੀ ਕਿ ਮੈਂ ਵਾਪਸ ਸਿੱਖੀ ਸਰੂਪ ਦੇ ਵਿੱਚ ਆ ਗਿਆ ਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ।
ਹੂੰ
ਔਰ ਮੇਰੇ ਮਾਂ-ਬਾਪ ਜਾਂਦੇ ਜਾਂਦੇ ਮੈਨੂੰ ਵਾਪਸ ਸਿੱਖੀ ਸਰੂਪ ਦੇ ਵਿੱਚ ਦੇਖ ਗਏ। ਮੇਰੇ ਬਾਪੂ ਜੀ ਬੇਸ਼ੱਕ ਕਾਮਰੇਡ ਸੀ, ਪਰ ਉਹਨਾਂ ਨੇ ਕਦੇ ਦਾੜੀ ਕੇਸ ਕਤਲ ਨਹੀਂ ਸੀ ਕੀਤੇ, ਉਹ ਕਸ਼ਹਿਰਾ ਪਾਉਂਦੇ ਸੀ ਔਰ ਸਿੱਖੀ ਦੀਆਂ ਗੱਲਾਂ ਮੈਨੂੰ ਸੁਣਾਇਆ ਕਰਦੇ ਸੀ।
ਦੇਖ ਸਕੇ। ਹੂੰ ਹੂੰ
ਤੇ ਉਹ ਬੜੇ ਖੁਸ਼ ਹੋਏ ਜਦੋਂ ਮੈਂ ਦਾੜੀ ਰੱਖ ਕੇ ਪੱਗ ਬੰਨਣ ਲੱਗ ਗਿਆ, ਮੇਰੇ ਮਾਤਾ ਜੀ ਵੀ। ਤੇ ਇਹੀ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਜਿਹੜਾ ਇੱਕ ਟਰਨਿੰਗ ਪੁਆਇੰਟ ਆ।
ਜੀ।